ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। sanjhi sabaat ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ mix veg biryani ਦੀ recipe. ਸਰਲ ਭਾਸ਼ਾ ਵਿੱਚ ਕਹੀਏ ਤਾਂ ਅੱਜ ਅਸੀਂ ਬਣਾਉਣੇ namkeen chawal ਹੀ ਨੇ, ਜੋ ਅਸੀਂ ਹਮੇਸ਼ਾ ਘਰ ਦੇ ਵਿੱਚ ਬਣਾਉਂਦੇ ਹਾਂ। ਬਸ ਉਹਨੂੰ ਬਣਾਉਣ ਦਾ ਤਰੀਕਾ ਆਪਣਾ ਥੋੜ੍ਹਾ ਜਿਹਾ ਅਲੱਗ ਹੈ। ਇਹਦੇ 'ਚ ਅਸੀਂ ਵੈਜਿਸ ਯੂਜ਼ ਕਰਨੀਆਂ ਹੈ ਬਹੁਤ ਸਾਰੀਆਂ, ਇਸ ਲਈ ਆਪਾਂ ਇਹਨੂੰ ਨਾਮ ਦਿੱਤਾ ਹੋਇਆ ਹੈ mix veg biryani ਦਾ। ਤੇ ਚਲੋ ਆਜੋ ਅਸੀਂ ਮਿਲ ਕੇ ਬਣਾਉਂਦੇ ਹਾਂ। mix veg biryani ਬਣਾਉਣ ਲਈ ਇੱਥੇ ਮੇਰੇ ਕੋਲ ਘਰ ਵਿੱਚ ਜਿੰਨੀਆਂ ਵੀ ਵੈਜੀਟੇਬਲਸ ਪਈਆਂ ਸੀ, ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਮੈਂ ਇੱਥੇ ਲਈ ਹੋਈ ਹੈ ਗਾਜਰ, ਗੋਭੀ, ਸ਼ਿਮਲਾ ਮਿਰਚ, ਫਲੀਆਂ ਤੇ ਜੋ ਘਰ ਦੇ ਵਿੱਚ ਹਮੇਸ਼ਾ ਅਵੇਲੇਬਲ ਹੁੰਦੇ ਹੀ ਨੇ, ਨਾਲ ਹੀ ਮੈਂ ਇੱਥੇ ਐਡ ਕੀਤੇ ਨੇ ਆਲੂ। ਇਹਨਾਂ ਨੂੰ ਅਸੀਂ ਬਹੁਤ ਬਰੀਕ ਨਹੀਂ ਕੱਟਣਾ, ਥੋੜ੍ਹਾ ਜਿਹਾ ਅਸੀਂ ਇਹਨਾਂ ਨੂੰ ਮੋਟੇ ਰੱਖਣਾ ਆ ਤਾਂ ਕਿ ਜਿਹੜੇ ਚੰਕਸ ਜਿਹੜੇ ਆ ਇਹਦੇ ਉਹ ਆਪਣੀ biriyani ਦੇ ਵਿੱਚ ਆਉਣ। ਹੁਣ ਮੈਂ ਇੱਥੇ ਐਡ ਕੀਤਾ ਹੋਇਆ ਹੈ 1 ਕੱਪ ਦਹੀਂ। ਦਹੀਂ ਐਡ ਕਰਨ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਕੁਝ ਸਪਾਈਸਿਸ ਐਡ ਕਰਾਂਗੇ। ਇੱਥੇ ਹਾਫ ਟੇਬਲ ਸਪੂਨ ਹਲਦੀ ਐਡ ਕੀਤੀ ਹੈ ਔਰ ਬਿਲਕੁਲ ਥੋੜ੍ਹੀ ਜਿਹੀ 1 ਟੀਸਪੂਨ ਅਸੀਂ ਇਹਦੇ 'ਚ ਐਡ ਕੀਤੀ ਹੈ ਲਾਲ ਮਿਰਚ ਤੇ ਨਾਲ ਹੀ ਅਸੀਂ ਥੋੜ੍ਹਾ ਜਿਹਾ ਇਹਦੇ 'ਚ ਐਡ ਕਰਾਂਗੇ ਭੁੰਨਿਆ ਹੋਇਆ ਧਨੀਆ ਤੇ ਜੀਰਾ, ਜਿਹਨੂੰ ਅਸੀਂ ਪੀਸ ਲਿਆ ਸੀ, ਔਰ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਸਪਾਈਸਿਸ ਜਿਹੜੇ ਆ ਆਪਣੇ ਟੇਸਟ ਅਕੋਰਡਿੰਗ ਜਿਹੜੇ ਵੀ ਐਡ ਕਰਨਾ ਚਾਹੋ ਤੁਸੀਂ ਕਰ ਸਕਦੇ ਹੋ। ਮੈਂ ਬਹੁਤ ਹੀ ਬੇਸਿਕ ਜਿਹੜੇ ਆ ਉਹ ਮਸਾਲੇ ਐਡ ਕੀਤੇ ਨੇ ਇਹਦੇ ਵਿੱਚ। ਇਹਨੂੰ ਹੁਣ ਆਪਾਂ ਥੋੜ੍ਹੀ ਦੇਰ ਲਈ ਸਾਈਡ 'ਤੇ ਰੱਖ ਦਾਂਗੇ। 5-10 ਮਿੰਟ ਰੱਖਣ ਤੋਂ ਬਾਅਦ ਹੁਣ ਅਸੀਂ ਇਹਦੇ 'ਚ ਐਡ ਕਰਾਂਗੇ ਨਮਕ। ਮੈਂ ਨਮਕ ਪਹਿਲੇ ਤਾਂ ਨਹੀਂ ਸੀ ਐਡ ਕੀਤਾ ਕਿ ਸਬਜ਼ੀਆਂ ਜਿਹੜੀਆਂ ਆ ਉਹ ਜ਼ਿਆਦਾ ਪਾਣੀ ਰਿਲੀਜ਼ ਨਾ ਕਰ ਦੇਣ। ਨਮਕ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਰੱਖਦੇ ਹਾਂ ਸਾਈਡ 'ਤੇ, ਤਦ ਤੱਕ ਅਸੀਂ ਪਕਾਉਂਦੇ ਹਾਂ ਆਪਣੇ ਚੌਲ। ਮੈਂ ਇੱਥੇ ਤਕਰੀਬਨ 1.5 ਕੱਪ ਚੌਲ ਲਏ ਨੇ, ਜਿਨ੍ਹਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਅੱਧੇ ਘੰਟੇ ਵਾਸਤੇ ਭਿਗੋ ਕੇ ਰੱਖਤਾ ਸੀ। ਹੁਣ ਅਸੀਂ ਇੱਕ ਪਤੀਲੇ ਦੇ ਵਿੱਚ ਖੁੱਲ੍ਹਾ ਪਾਣੀ ਲਵਾਂਗੇ ਔਰ ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲਣ ਵਾਸਤੇ ਰੱਖ ਦੇਵਾਂਗੇ। ਪਾਣੀ ਦੇ ਵਿੱਚ ਮੈਂ ਕੁਛ ਕੁਛ ਖੜੇ ਮਸਾਲੇ ਐਡ ਕਰ ਰਹੀ ਹਾਂ, ਜਿਵੇਂ ਮੈਂ ਇੱਕ ਤੇਜ਼ ਪੱਤਾ ਐਡ ਕੀਤਾ ਹੈ, ਦੋ ਮੈਂ ਐਡ ਕੀਤੀਆਂ ਨੇ ਮੋਟੀਆਂ ਲਾਚੀਆਂ ਔਰ ਨਾਲ ਹੀ ਮੈਂ ਐਡ ਕਰੂੰਗੀ 2 ਤੋਂ 3 ਲੌਂਗ। ਔਰ ਅਸੀਂ ਪਾਣੀ ਨੂੰ ਹੁਣ ਚੰਗੀ ਤਰ੍ਹਾਂ ਬੋਇਲ ਹੋਣ ਦੇਵਾਂਗੇ। ਨਾਲ ਹੀ ਆਪਾਂ ਇੱਥੇ ਐਡ ਕੀਤਾ ਨਮਕ। ਜਦ ਤੱਕ ਆਪਣਾ ਪਾਣੀ ਬੋਇਲ ਹੋ ਰਿਹਾ ਆ, ਅਸੀਂ ਕੀ ਕਰਦੇ ਹਾਂ, ਆਪਣੇ ਤੜਕੇ ਦੀ ਤਿਆਰੀ ਕਰਦੇ ਹਾਂ। ਇੱਥੇ ਮੈਂ ਤਕਰੀਬਨ 2 ਕੜਛੀਆਂ ਭਰ ਕੇ ਸਰ੍ਹੋਂ ਦਾ ਤੇਲ ਲਿਆ ਹੈ। ਇਹਦੇ 'ਚ ਮੈਂ ਹੁਣ ਐਡ ਕਰ ਰਹੀ ਹਾਂ ਸਲਾਈਸ ਕੀਤੇ ਹੋਏ ਪਿਆਜ਼। ਇਹਨਾਂ ਨੂੰ ਆਪਾਂ ਨੂੰ ਚੰਗੀ ਤਰ੍ਹਾਂ ਭੁੰਨਣਾ ਆ ਜਦ ਤੱਕ ਇਹ ਜਿਹੜੇ ਆ ਗੋਲਡਨ ਬਰਾਊਨ ਨਹੀਂ ਹੋ ਜਾਂਦੇ।
ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਅਸੀਂ ਇੱਕ ਪਲੇਟ ਜਾਂ ਟਰੇ ਦੇ ਵਿੱਚ ਬਾਹਰ ਕੱਢ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿ ਪਿਆਜ਼ ਜਿਹੜੇ ਆ ਉਹਨਾਂ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਆ ਔਰ ਇੱਧਰ ਇੱਕ ਸਾਈਡ ਤੇ ਆਪਣਾ ਪਾਣੀ ਵੀ ਚੰਗੀ ਤਰ੍ਹਾਂ ਉਬਾਲੇ ਖਾ ਰਿਹਾ ਹੈ। ਹੁਣ ਅਸੀਂ ਇਹਦੇ ਵਿੱਚ ਆਪਣੇ ਜਿਹੜੇ ਰਾਈਸ ਆ ਉਹਨਾਂ ਨੂੰ ਐਡ ਕਰ ਦਾਂਗੇ। ਚਾਵਲਾਂ ਨੂੰ ਪਾਣੀ ਦੇ ਵਿੱਚ ਅੱਧਾ ਘੰਟਾ ਭਿਗੋ ਕੇ ਰੱਖਣ ਦੇ ਨਾਲ ਕੀ ਹੁੰਦਾ ਆ, ਜਦੋਂ ਤੁਸੀਂ ਇਹਨੂੰ ਗਰਮ-ਗਰਮ ਖੋਲ੍ਹਦੇ ਪਾਣੀ ਦੇ ਵਿੱਚ ਐਡ ਕਰਦੇ ਹੋ ਤਾਂ ਆਪਣੇ ਚਾਵਲ ਜਿਹੜੇ ਆ ਨਾਲ ਦੇ ਨਾਲ ਹੀ ਐਕਸਪੈਂਡ ਹੋਣੇ, ਫੁੱਲਣੇ ਸ਼ੁਰੂ ਹੋ ਜਾਂਦੇ ਨੇ ਔਰ ਬਹੁਤ ਹੀ ਜਲਦੀ ਕੁੱਕ ਹੋ ਜਾਂਦੇ ਨੇ। ਤੁਸੀਂ ਵੀ ਇਹ ਟੈਕਨੀਕ ਅਪਣਾ ਕੇ ਦੇਖਿਓ, ਤੁਸੀਂ ਜਿਹੜਾ ਆ ਨੋਟਿਸ ਕਰੋਗੇ ਕਿ ਤੁਹਾਡੇ ਚਾਵਲ ਜਿਹੜੇ ਆ ਕੰਪੈਰੀਟਿਵਲੀ ਬਹੁਤ ਜਲਦੀ ਜਿਹੜੇ ਆ ਪੱਕ ਜਾਣਗੇ। ਆਪਾਂ ਚਾਵਲ ਜਿਹੜੇ ਆ 80% ਕੁੱਕ ਕਰਨੇ ਆ, ਜ਼ਿਆਦਾ ਨਹੀਂ ਕਰਨੇ, ਕਿਉਂਕਿ ਅਸੀਂ ਬਾਅਦ ਵਿੱਚ ਇਹਦੇ 'ਚ ਵੈਜਿਸ ਵੀ ਐਡ ਕਰਨੀਆਂ ਹੈ, ਉਸ ਤੋਂ ਬਾਅਦ ਵੀ ਕੁੱਕ ਹੋਣਗੇ। ਸੋ 80% ਕੁੱਕ ਕਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਡਰੇਨ ਕਰ ਲਾਂਗੇ। ਆਪਣੇ ਪਿਆਜ਼ ਜਿਹੜੇ ਆ ਉਹ ਚੰਗੀ ਤਰ੍ਹਾਂ ਭੁੱਜ ਚੁੱਕੇ ਨੇ ਔਰ ਤੁਸੀਂ ਦੇਖ ਸਕਦੇ ਹੋ ਆਪਣਾ ਰਾਈਸ ਵੀ ਬਹੁਤ ਜਲਦੀ ਰੈਡੀ ਹੋਣੇ ਸ਼ੁਰੂ ਹੋ ਗਏ ਆ। ਹੁਣ ਅਸੀਂ ਪਿਆਜ਼ ਨੂੰ ਜਿਹੜਾ ਆ ਇੱਕ ਪਲੇਟ ਜਾਂ ਟਰੇ ਦੇ ਵਿੱਚ ਕੱਢ ਲਾਂਗੇ ਤਾਂ ਕਿ ਇਹਨਾਂ ਦਾ ਐਕਸਟਰਾ ਆਇਲ ਜਿਹੜਾ ਆ ਉਹ ਰਿਲੀਜ਼ ਹੋ ਜਾਏ ਔਰ ਇਹ ਥੋੜ੍ਹੇ ਠੰਡੇ ਹੋ ਜਾਣ। ਆਪਣੇ ਚਾਵਲ ਵੀ ਕੁੱਕ ਹੋ ਚੁੱਕੇ ਨੇ 80%, ਹੁਣ ਅਸੀਂ ਇਹਨਾਂ ਨੂੰ ਵੀ ਡਰੇਨ ਕਰ ਲਾਂਗੇ। ਪਿਆਜ਼ ਕੱਢਣ ਤੋਂ ਬਾਅਦ ਜਿਹੜਾ ਆਪਣੇ ਕੋਲ ਆਇਲ ਬਚਿਆ ਸੀ, ਇਹਦੇ 'ਚ ਹੁਣ ਮੈਂ ਕੁਝ ਪਨੀਰ ਦੇ ਕਿਊਬਸ ਐਡ ਕਰ ਰਹੀ ਹਾਂ। ਇਹ ਆਪਸ਼ਨਲ ਨੇ। ਮੇਰੇ ਕੋਲ ਘਰੇ ਪਨੀਰ ਪਿਆ ਹੋਇਆ ਸੀ ਥੋੜ੍ਹਾ, ਮੈਂ ਸੋਚਿਆ ਚਲੋ ਅਸੀਂ ਇਹਨੂੰ ਵੀ ਐਡ ਕਰ ਦਿੰਦੇ ਹਾਂ। ਇਹਨੂੰ ਆਪਾਂ ਸ਼ੈਲੋ ਫਰਾਈ ਕਰਨ ਤੋਂ ਬਾਅਦ ਸੇਮ ਇਹਨੂੰ ਵੀ ਆਪਾਂ ਇੱਕ ਅਲੱਗ ਪਲੇਟ ਦੇ ਵਿੱਚ ਕੱਢ ਲਾਂਗੇ। ਹੁਣ ਆਪਾਂ ਸੇਮ ਆਇਲ ਦੇ ਵਿੱਚ ਆਪਣੀਆਂ ਜਿਹੜੀਆਂ ਸਬਜ਼ੀਆਂ ਆ ਉਹਨਾਂ ਨੂੰ ਐਡ ਕਰਨਾ ਆ, ਉਹਨਾਂ ਨੂੰ ਪਕਾਉਣਾ ਆ। ਸਭ ਤੋਂ ਪਹਿਲਾਂ ਅਸੀਂ ਆਪਣੇ ਤੇਲ ਦੇ ਵਿੱਚ ਐਡ ਕਰਾਂਗੇ ਇੱਕ ਪੂਰਾ ਚਮਚ ਭਰ ਕੇ ਜੀਰਾ। ਜੀਰਾ ਐਡ ਕਰਨ ਤੋਂ ਬਾਅਦ ਆਪਣੀਆਂ ਜਿੰਨੀਆਂ ਵੀ ਸਬਜ਼ੀਆਂ ਸੀਗੀਆਂ ਜਿਨ੍ਹਾਂ ਨੂੰ ਆਪਾਂ ਸਪਾਈਸਿਸ ਲਗਾ ਕੇ ਮੈਰੀਨੇਟ ਕਰਕੇ ਰੱਖਿਆ ਸੀ, ਅਸੀਂ ਉਹਨਾਂ ਨੂੰ ਐਡ ਕਰ ਦਾਂਗੇ। ਇੱਥੇ ਆਪਾਂ ਇੱਕ ਚੀਜ਼ ਦਾ ਧਿਆਨ ਰੱਖਣਾ ਆ ਕਿ ਆਪਾਂ ਸਬਜ਼ੀਆਂ ਨੂੰ ਬਹੁਤ ਜ਼ਿਆਦਾ ਗਲਾਉਣਾ ਨਹੀਂ ਆ, ਬਹੁਤ ਜ਼ਿਆਦਾ ਪਕਾਉਣਾ ਨਹੀਂ ਆ। ਥੋੜ੍ਹੀ ਜਿਹੀ ਬਾਈਟ ਜਿਹੜੀ ਆ ਆਪਣੀ ਜਿਹੜੀ ਆ ਸਬਜ਼ੀ ਦੇ ਵਿੱਚ ਆਉਣੀ ਚਾਹੀਦੀ ਆ, ਤਾਂ ਹੀ ਆਪਣੀ ਜਿਹੜੀ ਆ mix veg biryani ਦੀ ਜਿਹੜੀ ਆ ਇੱਕ ਅੱਛੀ ਲੁੱਕ ਆਏਗੀ ਔਰ ਇੱਕ ਅੱਛਾ ਟੇਸਟ ਆਊਗਾ। ਸਬਜ਼ੀਆਂ ਦੇ ਵਿੱਚ ਹੁਣ ਸਾਨੂੰ ਬਹੁਤ ਪਾਣੀ ਐਡ ਕਰਨ ਦੀ ਜ਼ਰੂਰਤ ਨਹੀਂ ਆ, ਕਿਉਂਕਿ ਜਦੋਂ ਅਸੀਂ ਇਹਦੇ ਵਿੱਚ ਨਮਕ ਐਡ ਕੀਤਾ ਸੀ ਤੇ ਆਲਰੇਡੀ ਉਹਨਾਂ ਨੇ ਕਾਫੀ ਪਾਣੀ ਛੱਡਤਾ ਸੀ। ਸੋ ਆਪਣੀਆਂ ਵੈਜਿਸ ਜਿਹੜੀਆਂ ਆ ਉਹਦੇ ਵਿੱਚ ਹੀ ਕੁੱਕ ਹੋ ਜਾਣਗੀਆਂ। ਬਸ ਅਸੀਂ ਵੈਜਿਸ ਨੂੰ ਜ਼ਿਆਦਾ ਗਲਾਉਣਾ ਨਹੀਂ ਆ, ਕਿਉਂਕਿ ਨਹੀਂ ਤਾਂ ਆਪਣੀ veg biryani ਦੀ ਜਗ੍ਹਾ ਵੈਜ ਖਿਚੜੀ ਬਣ ਜਾਏਗੀ। 3 ਤੋਂ 5 ਮਿੰਟ ਦੇ ਬਾਅਦ ਅਸੀਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਆਪਣੀਆਂ ਸਬਜ਼ੀਆਂ ਜਿਹੜੀਆਂ ਨੇ, ਜਿੰਨੇ ਕੁ ਆਪਾਂ ਨੂੰ ਚਾਹੀਦਾ ਸੀਗਾ ਕਿ ਉਹ ਗਲ ਜਾਣ, ਉਨੀਆਂ ਗਲ ਚੁੱਕੀਆਂ ਨੇ। ਹੁਣ ਅਸੀਂ ਗੈਸ ਫਲੇਮ ਨੂੰ ਬੰਦ ਕਰ ਦੇਣਾ ਆ ਤੇ ਇਹਦੇ ਵਿੱਚੋਂ ਅਸੀਂ ਅੱਧੀਆਂ ਵੈਜਿਸ ਨੂੰ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ।
ਤੁਸੀਂ ਦੇਖ ਸਕਦੇ ਹੋ ਕਿ ਆਪਣੀਆਂ ਵੈਜਿਸ ਵਿੱਚ ਹਲੇ ਵੀ ਪਾਣੀ ਆ। ਇਹ ਜਿਹੜਾ ਪਾਣੀ ਆ, ਜਿਹੜੇ ਆਪਾਂ ਆਪਣੇ ਚਾਵਲ 20% ਹਲੇ ਕੁੱਕ ਨਹੀਂ ਕੀਤੇ ਸੀ, 80% ਅਸੀਂ ਕੀਤੇ ਸੀ, 20% ਰਹਿੰਦੇ ਸੀ, ਉਹ ਆਪਣੇ ਇਹ ਵਾਲੇ ਪਾਣੀ ਦੇ ਨਾਲ ਹੀ ਕੁੱਕ ਹੋ ਜਾਣਗੇ। ਇਹ ਵੈਜਿਸ ਨੂੰ ਅਸੀਂ ਚੰਗੀ ਤਰ੍ਹਾਂ ਜਿਹੜੀਆਂ ਕੜਾਈ ਦੇ ਵਿੱਚ ਨੇ ਉਹਨਾਂ ਨੂੰ ਫੈਲਾ ਲਾਂਗੇ, ਇੱਕ ਬੇਸ ਰੈਡੀ ਕਰ ਲਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਆਪਣੇ ਜਿਹੜੇ ਅੱਧੇ ਚਾਵਲ ਨੇ ਉਹਨਾਂ ਨੂੰ ਇਹਦੇ ਉੱਪਰ ਚੰਗੀ ਤਰ੍ਹਾਂ ਸਪਰੈਡ ਕਰ ਦਾਂਗੇ, ਉਹਦੀ ਇੱਕ ਲੇਅਰ ਵਿਛਾ ਦਾਂਗੇ। ਖੜੇ ਮਸਾਲੇ ਜਿਹੜੇ ਅਸੀਂ ਚਾਵਲਾਂ ਵਿੱਚ ਐਡ ਕੀਤੇ ਸੀ, ਜੇ ਤੁਹਾਨੂੰ ਨਹੀਂ ਪਸੰਦ ਕਿ ਉਹ ਮੂੰਹ ਦੇ ਵਿੱਚ ਆਉਣ, ਤੁਸੀਂ ਉਹਨਾਂ ਨੂੰ ਬਾਹਰ ਕੱਢ ਸਕਦੇ ਹੋ ਚਾਵਲਾਂ ਨੂੰ ਸਟ੍ਰੇਨ ਕਰਦੇ ਟਾਈਮ। ਮੈਂ ਬਟ ਵਿੱਚ ਹੀ ਰਹਿਣ ਤੇ ਸੀ ਕਿਉਂਕਿ ਉਹਦਾ ਫਲੇਵਰ ਕਾਫੀ ਅੱਛਾ ਆਉਂਦਾ ਆ। ਹੁਣ ਜਿਹੜੀਆਂ ਬਾਉਲ ਦੇ ਵਿੱਚ ਅਸੀਂ ਸਬਜ਼ੀਆਂ ਕੱਢੀਆਂ ਹੋਈਆਂ ਸੀਗੀਆਂ, ਇੱਕ ਬਾਉਲ ਦੇ ਵਿੱਚ ਅਸੀਂ ਉਹਦੀ ਇੱਕ ਲੇਅਰ ਹੁਣ ਦੁਬਾਰਾ ਫਿਰ ਵਿਛਾ ਦਾਂਗੇ। ਇਹ ਤੁਹਾਡੇ ਤੇ ਆ, ਤੁਸੀਂ ਜਿੰਨੀਆਂ ਲੇਅਰ ਚਾਹੋ ਵਧਾ ਸਕਦੇ ਹੋ, ਜਿੰਨੀਆਂ ਚਾਹੋ ਘਟਾ ਸਕਦੇ ਹੋ। ਇੱਥੇ ਆਪਾਂ ਸਬਜ਼ੀ ਦੀ ਇੱਕ ਲੇਅਰ ਹੋਰ ਵਿਛਾਤੀ ਸੀ। ਹੁਣ ਅਸੀਂ ਇਹਦੇ ਉੱਪਰ ਆਪਣੇ ਬਾਕੀ ਜਿਹੜੇ ਰਾਈਸ ਬਚੇ ਨੇ ਉਹ ਫਿਰ ਇੱਕ ਵਾਰੀ ਉਹਦੇ ਉੱਤੇ ਐਡ ਕਰ ਦਾਂਗੇ। ਉਹ ਐਡ ਕਰਨ ਤੋਂ ਬਾਅਦ ਜਿਹੜੇ ਅਸੀਂ ਆਪਣੇ ਪਿਆਜ਼ ਜਿਹੜੇ ਆ, ਜਿਨ੍ਹਾਂ ਨੂੰ ਕੈਰਮਲਾਈਜ਼ ਕੀਤਾ ਸੀਗਾ, ਚੰਗੀ ਤਰ੍ਹਾਂ ਭੁੰਨਿਆ ਸੀ, ਉਹ ਐਡ ਕਰਤੇ ਨੇ। ਨਾਲ ਹੀ ਅਸੀਂ ਪਨੀਰ ਦੇ ਕਿਊਬ ਐਡ ਕਰਤੇ ਨੇ। ਇੱਥੋਂ ਤੱਕ ਆਪਣੀ ਗੈਸ ਫਲੇਮ ਜਿਹੜੀ ਬੰਦ ਸੀ। ਹੁਣ ਅਸੀਂ ਆਪਣੀ ਗੈਸ ਫਲੇਮ ਨੂੰ ਔਨ ਕਰਾਂਗੇ। ਤਕਰੀਬਨ 1 ਮਿੰਟ ਤੱਕ ਅਸੀਂ ਉਹਨੂੰ ਕੁੱਕ ਕਰਨਾ ਆ ਹਾਈ ਫਲੇਮ ਤੇ, ਤੇ ਨਾਲ ਦੇ ਨਾਲ ਹੀ ਅਸੀਂ ਗੈਸ ਫਲੇਮ ਬੰਦ ਕਰ ਦੇਣੀ ਆ ਤੇ ਕੜਾਈ ਨੂੰ ਚੰਗੀ ਤਰ੍ਹਾਂ ਕਵਰ ਕਰ ਦੇਣਾ ਆ ਕਿਸੇ ਗਿੱਲੇ ਪੌਣੇ ਦੇ ਨਾਲ, ਔਰ ਇਹਨੂੰ 10 ਤੋਂ 15 ਮਿੰਟ ਲਈ ਹੁਣ ਬਿਲਕੁਲ ਵੀ ਨਹੀਂ ਛੇੜਨਾ। 10 ਤੋਂ 15 ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇੱਕ ਵਾਰੀ ਆਪਣੀ biriyani ਜਿਹੜੀ ਆ ਉਹ ਚੈੱਕ ਕਰ ਲੈਂਦੇ ਆ। ਟਰਸਟ ਕਰਿਓ, ਇੰਨੀ ਅੱਛੀ ਖੁਸ਼ਬੂ ਆ ਰਹੀ ਸੀ, ਜਿਹੜੇ ਆਪਾਂ ਪਿਆਜ਼ ਕੈਰਮਲਾਈਜ਼ ਕੀਤੇ ਹੋਏ ਆ ਔਰ ਨਾਲ ਹੀ ਪਨੀਰ ਔਰ ਜਿਹੜੀਆਂ ਵੈਜਿਸ ਨੇ। ਇਹਨੂੰ ਹੁਣ ਆਪਾਂ ਹਲਕੇ ਹੱਥਾਂ ਨਾਲ ਹੌਲੀ ਹੌਲੀ ਹਿਲਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਆਪਣੇ ਜਿਹੜੇ ਚਾਵਲ ਨੇ ਉਹ ਕਿੰਨੇ ਖਿਲੇ ਖਿਲੇ ਬਣੇ ਨੇ। ਆਪਣੀ mix veg biryani ਬਿਲਕੁਲ ਰੈਡੀ ਹੈ। ਜੇਕਰ ਤੁਹਾਨੂੰ ਵੀ ਇਹ recipe ਪਸੰਦ ਆਈ ਤਾਂ ਤੁਸੀਂ ਆਪਣੇ ਘਰ ਜ਼ਰੂਰ ਟਰਾਈ ਕਰਿਓ, ਆਪਣੇ ਪਰਿਵਾਰ ਵਾਲਿਆਂ ਨੂੰ ਬਣਾ ਕੇ ਖਵਾਇਓ। ਇੱਕ ਮੈਸੇਜ ਹੋਰ ਦੇਣਾ ਸੀ ਕਿ ਗਰਮੀ ਬਹੁਤ ਵੱਧ ਰਹੀ ਆ, ਜਿੰਨਾ ਹੋ ਸਕਦਾ ਆ ਆਪਣੀ ਬਾਡੀ ਨੂੰ ਹਾਈਡਰੇਟ ਰੱਖੋ, ਆਪਣਾ ਧਿਆਨ ਰੱਖੋ। ਜੇ ਪੋਸੀਬਲ ਹੈ ਤਾਂ ਬਾਹਰ ਪੰਛੀਆਂ ਲਈ, ਜਾਨਵਰਾਂ ਲਈ ਵੀ ਪਾਣੀ ਜ਼ਰੂਰ ਰੱਖੋ ਤਾਂ ਕਿ ਉਹ ਵੀ ਗਰਮੀ ਤੋਂ ਆਪਣਾ ਬਚਾਅ ਕਰ ਸਕਣ। ਬਾਕੀ ਜੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕਣ। ਤੇ ਅੱਜ ਦੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।